ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਜੋ ਬਚਨ, ਜੋ ਜੁਗਤੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਜੁਗਤੀ ਦੇ ਰਾਹੀਂ ਮੱਥੇ ਦੇ ਲੇਖ ਭਾਗ ਬਦਲ ਸਕਦੇ ਆ, ਸਾਡੀ ਕਿਸਮਤ ਬਦਲ ਸਕਦੀ ਆ। ਸੋ ਇਸ ਕਰਕੇ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸਭ ਤੋਂ ਪਹਿਲਾਂ ਆਪਾਂ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਂਦੀ ਆ। ਸੋ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਨਗਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ। ਕਹਿੰਦੇ ਉਹ ਸੇਠ ਦੀ ਕਰਿਆਨੇ ਦੀ ਦੁਕਾਨ ਸੀ ਅਤੇ ਕਰਿਆਨੇ ਦੀ ਦੁਕਾਨ ਤੋਂ ਕੁਝ ਦੂਰੀ ਤੇ ਉਹ ਸੇਠ ਦਾ ਘਰ ਸੀ। ਪਰ ਕਹਿੰਦੇ ਸੇਠ ਦੀ ਦੁਕਾਨ ਤੋਂ ਲੈ ਕੇ ਘਰ ਦਾ ਰਸਤਾ ਕੱਚਾ ਸੀ ਤੇ ਉਸੇ ਹੀ ਰਸਤੇ ਦੇ ਵਿੱਚ ਇੱਕ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਰ ਰੋਜ਼ ਕਥਾ ਕਰਿਆ ਕਰਦੇ ਸਨ। ਇਸ ਕਰਕੇ ਬਹੁਤ ਸਾਰੀ ਸੰਗਤ ਉਹ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਦਰਸ਼ਨ ਕਰਨ ਦੇ ਲਈ ਆਉਂਦੇ, ਉਹਨਾਂ ਦੀ ਕਥਾ ਵਿਚਾਰ ਸੁਣਨ ਦੇ ਲਈ ਆਉਂਦੇ। ਹੋਰ ਵੀ ਬਹੁਤ ਸਾਰੇ ਲੋਕ ਉੱਥੋਂ ਦੀ ਲੰਘਦੇ। ਇਸ ਕਰਕੇ ਆਵਾਜਾਈ ਕਰਕੇ ਬਹੁਤ ਜ਼ਿਆਦਾ ਧੂੜ ਮਿੱਟੀ ਉੱਡਦੀ ਅਤੇ ਉਹ ਧੂੜ ਮਿੱਟੀ ਸੇਠ ਦੀ ਦੁਕਾਨ ਦੇ ਵਿੱਚ ਪੈਂਦੀ। ਸੇਠ ਵਾਰ-ਵਾਰ ਆਪਣੀ ਦੁਕਾਨ ਨੂੰ ਸਾਫ਼ ਕਰਦਾ, ਆਪਣੇ ਡੱਬਿਆਂ ਨੂੰ ਸਾਫ਼ ਕਰਦਾ ਅਤੇ ਨਾਲ-ਨਾਲ ਬੁੜਬੁੜ ਕਰਦਾ ਰਹਿੰਦਾ ਕਿ ਇਹ ਲੋਕ ਪਤਾ ਨਹੀਂ ਇੱਥੋਂ ਕਦੋਂ ਆਉਣੋਂ ਹਟਣਗੇ, ਇਹ ਸੰਤ ਮਹਾਂਪੁਰਖ ਹੀ ਆਪਣੀ ਕਿਤੇ ਜਗ੍ਹਾ ਬਦਲ ਲੈਣ, ਇਹਨਾਂ ਕਰਕੇ ਜ਼ਿਆਦਾ ਲੋਕ ਇੱਥੇ ਆਉਂਦੇ ਆ। ਮੈਂ ਸਾਰਾ ਦਿਨ ਮਿੱਟੀ ਸਾਫ਼ ਕਰਦਾ ਰਹਿੰਦਾ ਹਾਂ। ਮਤਲਬ ਉਹ ਸੇਠ ਦੇ ਨਾਲੇ ਤਾਂ ਆਪਣੀ ਦੁਕਾਨ ਦੇ ਵਿੱਚੋਂ ਉਹ ਧੂੜ ਮਿੱਟੀ ਕੱਢਣੀ, ਨਾਲ ਬੁੜਬੁੜ ਕਰਨਾ, ਬੜਾ ਪਰੇਸ਼ਾਨ ਹੋਣਾ। ਕਹਿੰਦੇ ਕਾਫੀ ਸਮਾਂ ਏਦਾਂ ਹੀ ਬੀਤ ਗਿਆ। ਆਖਰਕਾਰ ਸੇਠ ਨੇ ਫੈਸਲਾ ਕੀਤਾ ਵੀ ਨਾ ਤਾਂ ਇਹ ਲੋਕਾਂ ਨੇ ਇੱਥੋਂ ਆਉਣੋਂ ਜਾਣੋਂ ਹਟਣਾ ਹੈ, ਕਿਉਂਕਿ ਇਹ ਸੰਤ ਮਹਾਂਪੁਰਖਾਂ ਨੇ ਇੱਥੋਂ ਆਪਣੀ ਜਗ੍ਹਾ ਨਹੀਂ ਬਦਲਣੀ, ਇਸ ਕਰਕੇ ਮੈਂ ਹੀ ਆਪਣਾ ਘਰ, ਆਪਣੀ ਦੁਕਾਨ ਇੱਥੋਂ ਬਦਲ ਲੈਣਾ ਹਾਂ। ਸੋ ਕਹਿੰਦੇ ਉਹ ਸੇਠ ਨੇ ਇੱਥੋਂ ਆਪਣਾ ਘਰ ਦੁਕਾਨ ਵੇਚ ਕੇ ਕਿਸੇ ਹੋਰ ਜਗ੍ਹਾ ਤੇ ਲੈ ਲਿਆ। ਕਹਿੰਦੇ ਨਵੀਂ ਥਾਂ ਤੇ ਜਾ ਕੇ ਉਹ ਸੇਠ ਜੀ ਕੁਝ ਸਮਾਂ ਤਾਂ ਠੀਕ ਠਾਕ ਰਹੇ, ਪਰ ਫਿਰ ਅਚਾਨਕ ਬਿਮਾਰ ਰਹਿਣ ਲੱਗ ਗਏ ਤੇ ਬਿਮਾਰੀ ਕਰਕੇ ਇੱਕ ਦਿਨ ਅਕਾਲ ਚਲਾਣਾ ਕਰ ਗਏ। ਕਹਿੰਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਜਦੋਂ ਜਮਦੂਤ ਲੈਣ ਆਏ, ਲਿਜਾ ਕੇ ਉਹਨਾਂ ਨੇ ਜਮਰਾਜ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ, ਤਾਂ ਜਮਦੂਤ ਕਹਿਣ ਲੱਗੇ ਵੀ ਜਮਰਾਜ ਜੀ, ਅਸੀਂ ਇਹਦੇ ਤੋਂ ਚੰਗੀ ਤਰ੍ਹਾਂ ਪੁੱਛ ਗਿੱਛ ਕਰ ਲਈ ਆ, ਅਸੀਂ ਪਤਾ ਕਰ ਲਿਆ ਏ, ਇਹਨੇ ਧਰਤੀ ਤੇ ਰਹਿ ਕੇ ਕਦੇ ਵੀ ਪਰਮਾਤਮਾ ਦਾ ਨਾਮ ਨਹੀਂ ਜਪਿਆ, ਨਾ ਹੀ ਕਿਸੇ ਦਾ ਭਲਾ ਕੀਤਾ ਏ, ਨਾ ਹੀ ਕਦੇ ਕੋਈ ਨੇਕ ਕੰਮ ਕੀਤਾ ਏ। ਸੋ ਇਸ ਕਰਕੇ ਇਹਦਾ ਤਾਂ ਨਰਕਾਂ ਦੇ ਵਿੱਚ ਜਾਣਾ ਤੈਅ ਆ। ਤੁਸੀਂ ਹੁਕਮ ਕਰੋ ਤਾਂ ਅਸੀਂ ਇਹਨੂੰ ਨਰਕਾਂ ਦੇ ਵਿੱਚ ਸੁੱਟ ਆਈਏ। ਤੇ ਕਹਿੰਦੇ ਜਮਰਾਜ ਜੀ ਕਹਿਣ ਲੱਗੇ ਵੀ ਨਹੀਂ ਭਾਈ, ਠਹਿਰ ਜੋ, ਇਹਦੀ ਜਗ੍ਹਾ ਨਰਕਾਂ ਦੇ ਵਿੱਚ ਨਹੀਂ ਆ, ਇਹਦੇ ਕਰਮਾਂ ਦੇ ਵਹੀ ਖਾਤੇ ਦੇ ਵਿੱਚ ਤਾਂ ਬਹੁਤ ਸਾਰੇ ਪੁੰਨ ਬੋਲ ਰਹੇ ਆ। ਜਮਦੂਤ ਕਹਿਣ ਲੱਗੇ ਵੀ ਜਮਰਾਜ ਜੀ, ਨਾ ਤਾਂ ਇਹਨੇ ਨਾਮ ਜਪਿਆ, ਨਾ ਕਦੇ ਇਹਨੇ ਕਿਸੇ ਦਾ ਭਲਾ ਕੀਤਾ, ਫਿਰ ਇਹਦੇ ਪੁੰਨ ਕਿਵੇਂ ਬਣ ਗਏ? ਤਾਂ ਕਹਿੰਦੇ ਜਮਰਾਜ ਨੇ ਜਦੋਂ ਇਸ ਮਨੁੱਖ ਦਾ ਵਹੀ ਖਾਤਾ ਫਰੋਲਿਆ ਤਾਂ ਜਮਰਾਜ ਨੇ ਜਮਦੂਤਾਂ ਨੂੰ ਦੱਸਿਆ ਕਿ ਇਸ ਮਨੁੱਖ ਨੇ ਨਾਮ ਜਪਣ ਵਾਲਿਆਂ ਦੀ ਚਰਨ ਧੂੜ ਆਪਣੇ ਸਿਰ 'ਚ ਪਵਾਈ ਆ। ਉਹ ਨਾਮ ਜਪਣ ਵਾਲਿਆਂ ਦੀ ਚਰਨ ਧੂੜ ਇਹਨੇ ਆਪਣੇ ਹੱਥੀਂ ਸਾਫ਼ ਕੀਤੀ ਆ, ਇਹਨੇ ਨਾਮ ਜਪਣ ਵਾਲਿਆਂ ਦੇ ਦਰਸ਼ਨ ਕੀਤੇ ਆ, ਇਸੇ ਕਰਕੇ ਹੀ ਇਹਦੇ ਪੁੰਨ ਬਣੇ ਆ। ਜਮਰਾਜ ਨੇ ਜਮਦੂਤਾਂ ਨੂੰ ਦੱਸਿਆ ਕਿ ਭਾਈ, ਇਹਦੀ ਦੁਕਾਨ ਤੋਂ ਲੈ ਕੇ ਘਰ ਤੱਕ ਰਸਤੇ ਦੇ ਵਿੱਚ ਇੱਕ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਰ ਰੋਜ਼ ਕਥਾ ਕਰਦੇ ਸਨ ਅਤੇ ਜੋ ਸੰਗਤਾਂ ਉਹ ਮਹਾਂਪੁਰਖਾਂ ਦੀ ਕਥਾ ਵਿਚਾਰਾਂ ਸੁਣ ਕੇ ਆਉਂਦੀਆਂ ਸੀ, ਉਹਦੀ ਦੁਕਾਨ ਦੇ ਅੱਗੋਂ ਜਦੋਂ ਲੰਘਦੀਆਂ ਤਾਂ ਉਹਨਾਂ ਦੇ ਪੈਰਾਂ ਦੀ ਮਿੱਟੀ ਇਹਦੀ ਦੁਕਾਨ ਵਿੱਚ ਉੱਡ ਕੇ ਆਉਂਦੀ, ਕੁਝ ਮਿੱਟੀ ਇਹਦੇ ਸਿਰ ਦੇ ਵਿੱਚ ਪੈਂਦੀ, ਕੁਝ ਮਿੱਟੀ ਇਹਦੀ ਦੁਕਾਨ ਤੇ ਪੈਂਦੀ। ਉਹ ਮਿੱਟੀ ਨੂੰ ਇਹ ਹੱਥੀਂ ਸਾਫ਼ ਕਰਦਾ, ਭਾਵੇਂ ਗੁੱਸੇ ਦੇ ਵਿੱਚ ਹੀ ਸਾਫ਼ ਕਰਦਾ ਰਿਹਾ, ਪਰ ਉਹ ਸੰਗਤ ਦੀ ਚਰਨ ਧੂੜ ਨੇ ਇਹਦੇ ਮੱਥੇ ਦੇ ਲੇਖ, ਇਹਦੇ ਭਾਗ ਬਦਲ ਦਿੱਤੇ, ਇਹਦੇ ਪੁੰਨ ਬਣਾ ਦਿੱਤੇ। ਕਹਿੰਦੇ ਇਹ ਗੱਲ ਸੁਣ ਕੇ ਸੇਠ ਜੀ ਬਹੁਤ ਪਛਤਾਉਣ ਲੱਗੇ ਕਿ ਕਾਸ਼ ਮੈਨੂੰ ਪਹਿਲਾਂ ਇਹਨਾਂ ਗੱਲਾਂ ਦਾ ਪਤਾ ਹੁੰਦਾ ਤਾਂ ਮੈਂ ਵੇਲਾ ਸੰਭਾਲ ਲੈਂਦਾ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੇ ਰਾਹੀਂ ਸਾਨੂੰ ਇਹੀ ਸਿੱਖਿਆ ਦਿੱਤੀ ਗਈ ਆ ਕਿ ਜੇਕਰ ਕਿਸੇ ਨਾਮ ਜਪਣ ਵਾਲੇ ਦੀ ਚਰਨ ਧੂੜੀ ਸਾਡੀ ਕਿਸਮਤ ਬਦਲ ਸਕਦੀ ਆ, ਤਾਂ ਫਿਰ ਨਾਮ ਸਾਨੂੰ ਕਿੱਥੇ ਦਾ ਕਿੱਥੇ ਪਹੁੰਚਾ ਸਕਦਾ ਹੈ, ਜੇ ਅਸੀਂ ਖੁਦ ਨਾਮ ਜਪਣਾ ਸ਼ੁਰੂ ਕਰ ਦਈਏ। ਸੋ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਹੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ, ਆਪਣੇ ਰੁਝੇਵਿਆਂ ਭਰੇ ਜੀਵਨ ਦੇ ਵਿੱਚ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਲਈ ਸਮਾਂ ਜ਼ਰੂਰ ਕੱਢੋ। ਭਾਵੇਂ ਤੁਸੀਂ ਪੰਜ ਮਿੰਟ ਬੈਠ ਕੇ ਨਾਮ ਜਪ ਲਓ, ਪੰਜ ਮਿੰਟ ਹੀ ਤੁਸੀਂ ਕੱਢਣੇ ਸ਼ੁਰੂ ਕਰ ਦਿੱਤੇ, ਇਹਨਾਂ ਪੰਜਾਂ ਮਿੰਟਾਂ ਨੇ ਹੀ ਸਾਡਾ ਜੀਵਨ ਸਵਾਰ ਦੇਣਾ ਹੈ। ਹਰ ਰੋਜ਼ ਗੁਰੂ ਘਰੇ ਜਾਓ, ਗੁਰੂ ਘਰੇ ਜਾ ਕੇ ਜੋ ਵੀ ਕਥਾ ਵਿਚਾਰਾਂ ਹੁੰਦੀਆਂ, ਜੋ ਵੀ ਉੱਥੇ ਗੁਰਬਾਣੀ ਦਾ ਪਾਠ ਹੁੰਦਾ ਹੋਵੇ, ਉਹਨੂੰ ਪੂਰੇ ਧਿਆਨ ਦੇ ਨਾਲ ਸੁਣੋ। ਜਦੋਂ ਵੀ ਗੁਰੂ ਘਰ ਜਾਓ, ਜਾ ਕੇ ਸੰਗਤ ਦੇ ਜੋੜੇ ਝਾੜੋ, ਸੰਗਤ ਦੇ ਜੋੜਿਆਂ ਦੀ ਸੇਵਾ ਕਰੋ, ਸੰਗਤ ਦੇ ਜੂਠੇ ਬਰਤਨਾਂ ਦੀ ਸੇਵਾ ਕਰੋ।
ਗੁਰੂ ਘਰ ਦੇ ਵਿੱਚ ਝਾੜੂ ਬੋਕਰ ਦੀ ਸੇਵਾ ਕਰੋ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਗੁਰੂ ਘਰ ਦੇ ਵਿੱਚ ਕੀਤੀ ਹੋਈ ਸੇਵਾ ਸਾਡੇ ਮੱਥੇ ਦੇ ਲੇਖ ਭਾਗ ਬਦਲ ਸਕਦੀ ਆ। ਆਪਾਂ ਗੁਰੂ ਘਰੇ ਜਾ ਕੇ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਿੰਨੇ ਆ ਤਾਂ ਉਹਦੇ ਬਦਲੇ ਵੀ ਮਹਾਰਾਜ ਸੱਚੇ ਪਾਤਸ਼ਾਹ ਪਤਾ ਨਹੀਂ ਸਾਡੇ ਕਿੰਨੇ ਮਾੜੇ ਲੇਖ, ਮਾੜੇ ਕਰਮ ਕੱਟ ਦਿੰਦੇ ਆ, ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਕੱਟ ਦਿੰਦੇ ਆ, ਸਾਡੇ ਜੀਵਨ ਦੇ ਵਿੱਚ ਸੁੱਖ ਲਿਖ ਦਿੰਦੇ ਆ। ਸੋ ਹਰ ਰੋਜ਼ ਗੁਰੂ ਘਰੇ ਜਾਓ, ਭਾਵੇਂ ਪੰਜ ਮਿੰਟ ਦਾ ਸਮਾਂ ਕੱਢੋ, ਪੰਜ ਮਿੰਟ ਸੇਵਾ ਕਰੋ, ਹਰ ਰੋਜ਼ ਸੇਵਾ ਸਿਮਰਨ ਕਰੋ। ਘਰ ਦਾ ਕੋਈ ਇੱਕ ਜੀਅ ਹੀ ਇਸ ਪਾਸੇ ਨੂੰ ਤੁਰ ਪਵੇ, ਘਰ ਦਾ ਕੋਈ ਇੱਕ ਜੀਅ ਹੀ ਹਰ ਰੋਜ਼ ਨੇਮ ਦੇ ਨਾਲ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦੇਵੇ, ਗੁਰੂ ਘਰੇ ਜਾਣਾ ਸ਼ੁਰੂ ਕਰ ਦੇਵੇ, ਤਾਂ ਸੰਗਤ ਜੀ ਉਹਦੇ ਇੱਕ ਦੇ ਜਪੇ ਹੋਏ ਦਾ ਫਲ ਪੂਰੇ ਪਰਿਵਾਰ ਨੂੰ, ਬਲਕਿ ਆਉਣ ਵਾਲੀਆਂ ਕਈ ਕੁਲਾਂ ਤੱਕ ਫਲ ਮਿਲਦਾ ਹੈ। ਸੋ ਘਰ ਦਾ ਇੱਕ ਜੀਅ ਕਈਆਂ ਦੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਸੋ ਜ਼ਿੰਦਗੀ ਦੇ ਰੁਝੇਵੇਂ ਨਹੀਂ ਮੁੱਕਣੇ, ਮਰਦੇ ਦਮ ਤੱਕ ਸਾਡੇ ਕੰਮ ਧੰਦੇ ਏਦਾਂ ਹੀ ਚੱਲਦੇ ਰਹਿਣਗੇ। ਜਦੋਂ ਆਪਾਂ ਮਰ ਗਏ, ਇਹ ਕੰਮ ਧੰਦੇ ਫਿਰ ਵੀ ਹੁੰਦੇ ਰਹਿਣੇ ਆ। ਇਹ ਸਾਨੂੰ ਹੀ ਲੱਗਦਾ ਹੈ ਵੀ ਆਹ ਕੰਮ ਮੇਰੇ ਸਿਰ ਤੇ ਆ, ਮੇਰੇ ਤੋਂ ਬਿਨਾਂ ਕੋਈ ਕਰ ਨਹੀਂ ਸਕਦਾ। ਇਹ ਭੁਲੇਖਾ ਉਸੇ ਦਿਨ ਦੂਰ ਹੋ ਜਾਣਾ ਜਦੋਂ ਆਪਣੇ ਸਵਾਸਾਂ ਦੀ ਪੂੰਜੀ ਮੁੱਕ ਗਈ। ਸਾਡੇ ਸਾਰੇ ਕੰਮ ਧੰਦੇ ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ, ਹੋ ਸਕਦਾ ਇਹਦੇ ਤੋਂ ਵੀ ਵਧੀਆ ਚੱਲਣ, ਪਰ ਜਿਹੜਾ ਸਮਾਂ ਅਸੀਂ ਇਹਨਾਂ ਕੰਮਾਂ ਧੰਦਿਆਂ ਦੇ ਵਿੱਚ ਗਵਾ ਲਿਆ, ਜਿਹੜਾ ਸਮਾਂ ਅਸੀਂ ਇਹਨਾਂ ਕੰਮਾਂ ਧੰਦਿਆਂ ਕਰਕੇ ਜੇ ਗੁਰੂ ਨੂੰ ਵਿਸਾਰ ਦਿੱਤਾ, ਉਹ ਪਰਮਾਤਮਾ ਨੂੰ ਵਿਸਾਰ ਦਿੱਤਾ, ਉਹਦੇ ਨਾਮ ਨੂੰ ਵਿਸਾਰ ਦਿੱਤਾ, ਇਹ ਘਾਟਾ ਕਦੇ ਪੂਰਾ ਨਹੀਂ ਹੋਣਾ। ਸੋ ਵੇਲਾ ਰਹਿੰਦਿਆਂ ਹੀ, ਸਮਾਂ ਰਹਿੰਦਿਆਂ ਹੀ ਸੰਭਲਣਾ ਹੈ। ਕੰਮ ਧੰਦੇ ਵੀ ਕਰਨੇ ਆ, ਆਪਣੀਆਂ ਜ਼ਿੰਮੇਵਾਰੀਆਂ ਵੀ ਭੁਗਤਾਉਣੀਆਂ ਨੇ, ਪਰ ਸਭ ਤੋਂ ਪਹਿਲਾਂ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਹੈ। ਨਾਮ ਸਭ ਤੋਂ ਪਹਿਲਾਂ ਅਤੇ ਸਭ ਤੋਂ ਜ਼ਰੂਰੀ ਗੱਲ ਹੈ। ਸਵੇਰੇ ਉੱਠਦਿਆਂ ਸਾਰ ਪਹਿਲਾਂ ਦੋਵੇਂ ਹੱਥ ਜੋੜ ਕੇ ਪਰਮ ਪਿਤਾ ਪਰਮਾਤਮਾ ਦਾ ਸ਼ੁਕਰ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ, ਰਾਤ ਸੁੱਖਾਂ ਦੀ ਬਤੀਤ ਕਰਾਈ, ਇਹ ਸੋਹਣਾ ਨਵਾਂ ਦਿਨ ਮੇਰੀ ਜ਼ਿੰਦਗੀ ਦੇ ਵਿੱਚ ਚੜ੍ਹਿਆ ਆਪ ਜੀ ਦੀ ਕਿਰਪਾ ਦੇ ਨਾਲ, ਇਹਦੇ ਲਈ ਆਪ ਜੀ ਦਾ ਧੰਨਵਾਦ, ਧੰਨਵਾਦ। ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ, ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ। ਭਾਵੇਂ ਹਰ ਰੋਜ਼ ਇੱਕ ਪਾਠ japji sahib ji ਦਾ ਕਰ ਲਓ, ਪਰ ਕਰੋ ਜ਼ਰੂਰ। ਫਿਰ ਉਸ ਤੋਂ ਬਾਅਦ ਆਪਣੇ ਜੋ ਵੀ ਦੁਨਿਆਵੀ ਕੰਮ ਧੰਦੇ ਆ, ਭੈਣਾਂ ਬੀਬੀਆਂ ਆਪਣੇ ਘਰ ਪਰਿਵਾਰ ਨੂੰ ਸੰਭਾਲੋ, ਵੀਰ ਆਪਣੇ ਕਾਰੋਬਾਰ ਦਾ ਕੰਮ ਸੰਭਾਲੋ, ਸਾਰੇ ਕੰਮ ਕਰੋ। ਗੁਰੂ ਸਾਹਿਬ ਜੀ ਨੇ ਸਾਨੂੰ ਕਿਸੇ ਵੀ ਕੰਮ ਨੂੰ ਕਰਨ ਤੋਂ ਨਹੀਂ ਰੋਕਿਆ। ਸਾਨੂੰ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਭਗਤੀ ਕਰਨੀ ਸਿਖਾਈ ਆ। ਤੇ ਜਿਹੜੇ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਨਾਮ ਜਪਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਤਾਂ ਉਹਨਾਂ ਤੋਂ ਬਲਿਹਾਰੇ ਜਾਂਦੇ ਆ। ਉਹਨਾਂ ਤੇ ਤਾਂ ਫਿਰ ਜ਼ਿਆਦਾ ਹੀ ਮਿਹਰਬਾਨ ਹੁੰਦੇ ਆ ਵੀ ਇਹ ਮੇਰਾ ਬੱਚਾ ਸਾਰੇ ਕੰਮ ਬੜੇ ਸੋਹਣੇ ਕਰ ਰਿਹਾ ਏ, ਆਪਦੀਆਂ ਜ਼ਿੰਮੇਵਾਰੀਆਂ ਵੀ ਨਿਭਾ ਰਿਹਾ ਏ, ਨਾਮ ਵੀ ਜਪ ਰਿਹਾ ਏ। ਫਿਰ ਵਾਹਿਗੁਰੂ ਜੀ ਉਹਦੇ ਤੇ ਬਹੁਤ ਕਿਰਪਾ ਕਰਦੇ ਆ। ਸੋ ਸਵੇਰੇ ਉੱਠੋ, ਪਹਿਲਾਂ ਨਾਮ ਜਪੋ, ਇਸ਼ਨਾਨ ਕਰੋ, ਗੁਰਬਾਣੀ ਦਾ ਪਾਠ ਕਰੋ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ ਤੇ ਫਿਰ ਕਰੋ ਆਪਣੇ ਦੁਨਿਆਵੀ ਕੰਮ ਧੰਦੇ। ਤੇ ਦੁਨਿਆਵੀ ਕੰਮ ਧੰਦੇ ਕਰਦਿਆਂ ਹੋਇਆਂ ਵੀ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇ। ਜੇ ਆਪਾਂ ਆਪਣੇ ਦੁਨਿਆਵੀ ਕੰਮ ਧੰਦਿਆਂ ਕਰਦਿਆਂ ਵੀ ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ, ਮੂਲ ਮੰਤਰ ਜੀ ਦਾ ਜਾਪ ਕਰਦੇ ਰਹੀਏ, ਤਾਂ ਫਿਰ ਸਾਡਾ ਕੀਤਾ ਹੋਇਆ ਕੰਮ ਵੀ ਬੰਦਗੀ ਬਣ ਜਾਂਦਾ ਹੈ। ਸਾਡੇ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਹੈ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਸੰਗਤ ਜੀ, ਆਪਣੀ ਹਰ ਵੀਡੀਓ ਬਣਾਉਣ ਦੇ ਪਿੱਛੇ ਦਾ ਮਕਸਦ ਇਹ ਹੁੰਦਾ ਕਿ ਅਸੀਂ ਆਪਣੇ ਗੁਰੂ ਚਰਨਾਂ ਦੇ ਨਾਲ ਜੁੜੀਏ, ਕਿਉਂਕਿ guru ਤੋਂ ਬਿਨਾਂ ਗਤ ਨਹੀਂ, guru ਤੋਂ ਬਿਨਾਂ ਸਾਡਾ ਭਲਾ ਨਹੀਂ ਹੋ ਸਕਦਾ। guru ਨੇ, ਗੁਰਬਾਣੀ ਨੇ, ਨਾਮ ਨੇ, ਭਜਨ ਬੰਦਗੀ ਨੇ ਹੀ ਸਾਡੇ ਜੀਵਨ ਨੂੰ ਸਵਾਰਨਾ ਹੈ, ਤਾਂ ਹੀ ਸਾਡਾ ਜੀਵਨ ਸਫਲਾ ਹੋਣਾ ਹੈ। ਸੋ anmol vichar ਤੇ ਇਦਾਂ ਦੀਆਂ ਵੀਡੀਓ ਆਪਾਂ ਹਰ ਰੋਜ਼ ਅਪਲੋਡ ਕਰਦੇ ਹਾਂ, ਤਾਂ ਤੁਸੀਂ ਹਰ ਰੋਜ਼ ਇਹ ਵੀਡੀਓ ਜ਼ਰੂਰ ਸੁਣਿਆ ਕਰੋ, ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ।